Sultanpur Lodhi ਦੇ ਲਹਿੰਦੇ ਵੱਲ ਇਹ ਪਿੰਡ ਆ ਜੀ, ਜਿੱਥੇ ਕਿਸਾਨਾਂ ਦੀ ਟੋਟਲ ਫਸਲ ਬਰਬਾਦ ਹੋ ਚੁੱਕੀ ਹੈ ਤੇ ਮਜ਼ਦੂਰਾਂ ਦਾ ਵੀ ਮਾੜਾ ਹਾਲ ਆ, ਪਰ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਨਹੀਂ ਪਹੁੰਚੀ। ਇਹ ਭੋਲੇ ਭਾਲੇ ਲੋਕ ਨੇ, ਇੰਸਟਾ ਫੇਸਬੁੱਕ ਤੋਂ ਦੂਰ ਰਹਿਣ ਵਾਲੇ, ਇਹਨਾਂ ਨੂੰ ਪਤਾ ਹੀ ਨਹੀਂ। ਉਹ ਤਾਂ ਕੁਦਰਤੀ ਮੈਂ ਇਸ ਇਲਾਕੇ 'ਚ ਗਿਆ ਤੇ ਪਤਾ ਲੱਗਾ ਤੇ ਮੈਂ ਫਿਰ ਇਹ ਵੀਡੀਓ ਪਿੰਡ ਵਾਲੇ ਇਕੱਠੇ ਕਰਕੇ ਪਾਇਆ। ਤੁਹਾਡੇ ਸਾਹਮਣੇ ਤਸਵੀਰਾਂ ਆ। ਮਤਲਬ ਕਿ ਗਾਂਹ ਖੇਤੀ ਕਰਨ ਨੂੰ ਵੀ ਸਮੱਸਿਆ ਆ, ਪੂਰੀ ਬੂਟੀ ਬੂਟੀ ਜ਼ਮੀਨ ਤੇ ਪੈ ਚੁੱਕੀ ਆ। ਉਹਨਾਂ ਨੂੰ ਟੈਨਸ਼ਨ ਆ ਵੀ ਆਹ ਤਾਂ ਸਾਡੀ ਫਸਲ ਬਰਬਾਦ ਹੋਈ ਆ, ਅਸੀਂ ਫਿਊਚਰ ਵਿੱਚ ਖੇਤੀ ਕਿਵੇਂ ਕਰਾਂਗੇ, ਸਾਰੇ 5-10 ਕਿੱਲਿਆਂ ਵਾਲੇ
ਮੈਂ ਤਰਨਜੀਤ ਸਿੰਘ, ਸਾਬਕਾ ਸਰਪੰਚ ਅਲੂਵਾਲ। ਤੇ ਆਹ ਸਾਹਮਣੇ ਵੇਖਣ ਡਿਆ, ਉਹ ਸਾਰੀ ਸਾਡੇ ਪਿੰਡ ਦੀ ਜਿੰਨੀ ਫਸਲ ਹੈ, ਸਾਰੀ ਪਾਣੀ 'ਚ ਡੁੱਬ ਗਈ ਏ ਤੇ ਬੂਟੀ ਉੱਤੇ ਚੜ੍ਹ ਗਈ ਏ। ਕਿਸੇ ਨੇ ਬੂਟੀ ਨਹੀਂ ਕੱਢੀ, ਨਾ ਕੋਈ ਪ੍ਰਸ਼ਾਸਨ ਆਇਆ ਇੱਥੇ ਤੇ ਨਾ ਕੋਈ ਸਮਾਜ ਸੇਵਕ ਜਥੇਬੰਦੀ ਇੱਥੇ ਕੋਈ ਰਾਸ਼ਨ ਲੈ ਕੇ ਆਈ ਏ, ਕੋਈ ਸੇਵਾ ਲੈ ਕੇ ਆਈ ਏ। ਤੇ ਲੋਕ ਸਾਡੇ ਜ਼ਿਮੀਂਦਾਰ ਤੇ ਮਰੇ ਹੀ ਮਰੇ ਨੇ, ਨਾਲ ਸਾਡੇ ਜਿਹੜੇ ਮਜ਼ਦੂਰ ਨੇ ਉਹ ਵੀ ਸਾਰੇ ਬੜੇ ਵਿਚਾਰੇ ਔਖੇ ਨੇ। ਇਹਨਾਂ ਦੀ ਵੀ ਹੈਲਪ ਕਰਨੀ ਚਾਹੀਦੀ ਏ।
ਬੇਨਤੀ ਕੀਤੀ ਜਾਂਦੀ ਹੈ ਕਿਸਾਨਾਂ ਨਾਲ, ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ ਤੇ ਅਸੀਂ ਉਹੀ ਰੋਟੀ ਕਰਨੀ ਤੇ ਉਹੀ ਖਾਣੀ ਜੋ ਅਸੀਂ ਘਰ ਬੈਠੇ ਬੈਠੇ ਵਿਚਾਰੇ ਗਰੀਬ ਰੋਟੀ ਪਾਣੀ ਨਹੀਂ ਪੱਕ ਰਿਹਾ। ਜੋ ਸਾਡਾ ਵੀ ਰੋਟੀ ਪਾਣੀ ਪੱਕਣਾ ਚਾਹੀਦਾ, ਸਾਨੂੰ ਕੋਈ ਸਹੂਲਤਾਂ ਮਿਲਣੀਆਂ ਚਾਹੀਦੀਆਂ। ਸਾਡੇ ਪਿੰਡ ਵਿੱਚ ਸਹੂਲਤ ਨਹੀਂ ਕੋਈ ਦਿੱਤੀ ਗਈ ਤੇ ਸਾਡੇ ਸਾਰੇ ਕਿਸਾਨਾਂ ਵੀਰਾਂ ਵੱਲ ਵੀ ਵੇਖਣਾ ਚਾਹੀਦਾ, ਸਾਡੇ ਮਜ਼ਦੂਰਾਂ ਵੱਲ ਵੀ ਵੇਖਣਾ ਚਾਹੀਦਾ ਕਿ ਸਾਡੇ ਪਿੰਡ ਵਿੱਚ ਕੋਈ ਨਹੀਂ ਆਇਆ।
ਸਾਰੇ ਜਿੰਨੇ ਵੀ ਸੇਵਾਦਾਰ ਇਹ ਕੰਮ ਕਰ ਰਹੇ ਆ, ਪੁੰਨ ਦਾ ਕੰਮ ਕਰ ਰਹੇ ਆ, ਜਨਤਾ ਦੀ ਹੈਲਪ ਕਰ ਰਹੇ ਆ, ਉਹਨਾਂ ਨੂੰ ਇਹਨਾਂ ਬੀਬੀਆਂ ਦੀ ਬੇਨਤੀ ਇਹ ਆ ਕਿ ਇਸ ਪਿੰਡ ਅਲੂਵਾਲ ਵਿੱਚ ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੋਇਆ। ਮਜ਼ਦੂਰ ਜ਼ਿਮੀਂਦਾਰ ਦੇ ਦਿਹਾੜੀ ਜਾਂਦਾ, ਫੇਰ ਉਹਦਾ ਚੁੱਲ੍ਹਾ ਤਪਦਾ ਆ। ਸੋ ਬੇਨਤੀ ਇਹ ਆ ਵੀ ਪਿੰਡ ਅਲੂਵਾਲ, Sultanpur Lodhi, ਇੱਧਰ ਵੀ ਹੈਲਪ ਵਾਸਤੇ ਜੋ ਸੰਸਥਾਵਾਂ ਹੈਲਪ ਕਰ ਰਹੀਆਂ, ਇੱਧਰ ਵੀ ਆਉਣ ਤੇ ਇਹਨਾਂ ਦੀ ਵੀ ਹੈਲਪ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਕਮ ਸੇ ਕਮ ਇਸ ਪਿੰਡ ਦਾ 200 ਏਕੜ ਝੋਨਾ ਜਿਹੜਾ ਉਹ ਖਰਾਬ ਹੋ ਗਿਆ। ਪੱਠੇ ਇੱਥੇ 7-8 ਕਿੱਲੇ ਸਨ, ਅੱਧਾ ਪਿੰਡ ਪੱਠੇ ਚਾਰਦਾ ਸੀ ਇੱਥੋਂ, ਜਿਹੜੇ ਸਾਰੇ ਖਰਾਬ ਹੋ ਚੁੱਕੇ ਨੇ। ਤੇ ਜ਼ਿਮੀਂਦਾਰ ਦੇ ਨਾਲ ਹੀ ਮਜ਼ਦੂਰ ਏ, ਜਿਹੜੇ ਮਜ਼ਦੂਰ ਨੇ ਵਿਚਾਰੇ ਉਹ ਦਿਹਾੜੀਆਂ ਤੋਂ ਬੈਠੇ ਨੇ। ਤੇ ਇਸ ਪਿੰਡ ਦੇ ਵਿੱਚ ਨਾ ਕੋਈ ਸਰਕਾਰੀ, ਨਾ ਕੋਈ ਗੈਰ ਸਰਕਾਰੀ।
ਮੈਂ ਹਰਵਿੰਦਰ ਸਿੰਘ, ਇਸ ਪਿੰਡ ਦਾ ਵਸਨੀਕ ਹਾਂ ਜੀ। ਇਹ ਜਿਹੜੀ ਆਪਾਂ ਜਿੱਥੇ ਖੜੇ ਆ, ਇਹ ਪਿੰਡ ਅਲੂਵਾਲ ਤੋਂ ਸੜਕ ਜਾਂਦੀ ਹੈਗੀ ਸ਼ੇਰਪੁਰ ਸੱਦੇ ਨੂੰ, ਤੇ ਅੱਗੇ ਪਿੱਛੇ ਤੁਸੀਂ ਧਿਆਨ ਮਾਰ ਕੇ ਵੇਖ ਲਓ, ਹਰ ਪਾਸੇ ਹੀ ਜਲ ਥਲ ਹੋਇਆ ਦਿਖਾਈ ਦੇਵੇਗਾ ਤੁਹਾਨੂੰ।
ਚਾਹੁੰਦੇ ਹੋ ਤੁਸੀਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਵਾ, ਉਹ ਇੱਥੇ ਲੋਕਾਂ ਦੀ ਹੈਲਪ ਆ ਕੇ ਕਰਨ, ਇਸ ਪਿੰਡ ਵੀ ਆਉਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸਾਰੀਆਂ ਸੰਗਤਾਂ ਨੂੰ ਜਿਹੜੀਆਂ ਕਿ ਸੇਵਾ ਹੜ੍ਹ ਪੀੜਤਾਂ ਦੀ ਕਰ ਰਹੀਆਂ ਨੇ, ਉਹਨਾਂ ਅੱਗੇ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਵੀ ਫਸਲ ਸਾਰੀ ਇਹ ਦੋਵਾਂ ਤਿੰਨਾਂ ਪਿੰਡਾਂ ਦੀ ਫਸਲ ਜਿਹੜੀ ਸਾਰੀ ਬਰਬਾਦ ਹੋ ਚੁੱਕੀ ਹੈ ਤੇ ਹੱਲੇ ਤੱਕ ਵੀ ਜਿਹੜਾ ਰੌਲਾ ਪੈ ਗਿਆ ਬਾਊਪੁਰ ਦਾ, ਆਲੀ ਦਾ, ਉਹ ਪਹਿਲਾਂ ਹੋ ਗਿਆ ਤੇ ਸਾਰੀਆਂ ਸੰਸਥਾਵਾਂ ਉਧਰ ਨੂੰ ਜਾ ਰਹੀਆਂ ਨੇ, ਮਿੱਟੀ ਵੀ ਸਾਰੀ ਉਧਰ ਜਾ ਰਹੀ ਹੈ। ਇੱਧਰ ਕੋਈ ਵੀ ਸੰਸਥਾ ਜਾਂ ਕੋਈ ਵੀ ਸੇਵਾਦਾਰ ਇੱਧਰ ਕੋਈ ਸੇਵਾ ਲੈ ਕੇ ਨਹੀਂ ਆ ਰਹੇ। ਸਾਡੇ ਪਿੰਡ ਦੇ ਜੋ ਵਸਨੀਕ ਗਰੀਬ ਲੋਕ ਜਿਹੜੇ ਦਿਹਾੜੀ ਮਜ਼ਦੂਰ, ਉਹ ਵੀ ਜ਼ਿਮੀਂਦਾਰਾਂ ਦੇ ਸਿਰ ਤੇ ਸਾਰੇ ਕਰਦੇ ਨੇ ਤੇ ਉਹਨਾਂ ਦਾ ਵੀ ਕੋਈ ਦਿਹਾੜੀ ਨਹੀਂ ਲੱਗ ਰਹੀ, ਕੁਛ ਨਹੀਂ, ਉਹ ਵੀ ਵਿਚਾਰੇ ਵਿਹਲੇ ਬੈਠੇ ਨੇ ਤੇ ਉਹਨਾਂ ਨੂੰ ਵੀ ਕੋਈ ਸਹੂਲਤ ਨਹੀਂ ਮਿਲ ਰਹੀ, ਨਾ ਤਾਂ ਸਰਕਾਰ ਵੱਲੋਂ ਮਿਲ ਰਹੀ ਹੈ ਤੇ ਨਾ ਹੀ ਕੋਈ ਸੰਸਥਾ ਵੱਲੋਂ ਮਿਲ ਰਹੀ ਹੈ ਸਹੂਲਤ ਜੀ।
ਸਾਡੀ ਪੈਲੀ ਸਾਰੀ ਡੁੱਬ ਗਈ ਦਾ ਪਾਣੀ ਅੱਲਾ, ਉਹ ਸਾਡੇ ਤੱਕ ਕੋਈ ਨਹੀਂ ਪਹੁੰਚਿਆ। ਸਾਰੀ ਖਤਮ, ਪੱਠਾ ਪੁੱਠਾ ਵੀ ਨਹੀਂ ਹੈਗਾ, ਤੂੜੀ ਪਾ ਕੇ ਬਸ ਆਟਾ ਪਾ ਕੇ ਖਤਮ ਕਰ ਬੈਠੇ ਆ। ਬੇਨਤੀ ਕੀਤੀ ਜਾਵੇ ਕੋਈ ਸਾਡੇ ਵਾਲੇ ਆਵੇ, ਸਿੱਧੇ ਅੱਗੋਂ ਦੂਸਰੇ ਲੰਘ ਜਾਂਦੇ ਆ। ਜਦੋਂ ਉੱਧਰ ਸਮਾਨ ਬਹੁਤ ਜ਼ਿਆਦਾ, ਉਹ ਟਰਾਲੀਆਂ ਮੋੜ ਮੋੜ।
ਕਿਹੜਾ ਪਿੰਡ ਆਪਣਾ?
ਭਾਗੋ ਬੁੱਢਾ ਪਿੰਡ ਆ ਮੇਰਾ।
ਕੀ ਨਾਂ ਆਪਣਾ?
ਭੋਲਾ ਜੀ।
ਕਿੰਨੀ ਪੈਲੀ ਆਪਣੀ ਗਈ, ਬਰਬਾਦ ਹੋਈ ਆ?
ਪੈਲੀ ਹੋ ਗਏ 20 ਕਿੱਲੇ ਬਰਬਾਦ ਹੋ ਗਏ ਆ।
ਤੇ ਬਚਿਆ ਵੀ ਕੁਛ ਕਿ ਸਾਰੀ ਬਰਬਾਦ ਹੋ ਗਈ?
ਨਾ, ਨਾ, ਕੁਛ ਨਹੀਂ ਬਚਿਆ, ਪਰ ਸਾਰੇ ਪਿੰਡ ਨੂੰ ਪੁੱਛ ਸਕਦੇ।
20 ਦੀ 20 ਕਿੱਲੇ ਤੁਹਾਡੀ ਬਰਬਾਦ ਹੋ ਚੁੱਕੀ ਜ਼ਮੀਨ। ਪਿੰਡ ਆ ਤੁਹਾਡਾ ਭਾਗੋ ਬੁੱਢਾ ਤੇ ਹਾਲੇ ਤੱਕ ਤੁਹਾਡਾ ਕਹਿਣਾ ਵੀ ਇੱਧਰ ਕੋਈ ਵੀ ਸਹਾਇਤਾ ਇਸ ਪਿੰਡ ਨਹੀਂ ਆਈ।
ਹਾਂਜੀ, ਹਾਂਜੀ, ਕੋਈ ਨਹੀਂ ਆਈ, ਕੋਈ ਨਹੀਂ ਆਈ ਹੈ।
ਜ਼ਰੂਰ ਇਹ ਵੀਡੀਓ ਪਾ ਰਹੇ ਹਾਂ, ਜ਼ਰੂਰ ਇਹਨਾਂ ਪਿੰਡਾਂ ਵਿੱਚ ਵੀ ਸੇਵਾਦਾਰ ਆਉਣਗੇ, ਬਹੁਤ ਛੇਤੀ ਆਉਣੇ ਸ਼ੁਰੂ ਹੋ ਜਾਣਗੇ ਜੀ। ਧੰਨਵਾਦ। ਪਿੰਡ ਅਲੂਵਾਲ ਦੀ ਪੂਰੀ ਪੰਚਾਇਤ ਇਸ ਟਾਈਮ ਖੜੀ ਆ ਤੇ ਤੁਹਾਨੂੰ ਦਿਖਾ ਰਹੇ ਆ ਕਿ ਪੂਰੀ ਫਸਲ ਜਿਹੜੀ ਜ਼ਿਮੀਂਦਾਰਾਂ ਦੀ ਖਤਮ ਹੋ ਚੁੱਕੀ ਆ ਤੇ ਪਰ ਹਾਲੇ ਤੱਕ ਕੋਈ ਵੀ ਸੰਸਥਾ ਜਾਂ ਕੋਈ ਵੀ ਦਾਨੀ ਸੱਜਣ ਜਾਂ ਕੋਈ ਵੀ ਹੈਲਪ ਕਰਨ ਵਾਲਾ ਇੱਧਰ ਨਹੀਂ ਆਇਆ। ਸੋ ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ Sultanpur Lodhi ਦਾ ਪਿੰਡ ਅਲੂਵਾਲ, ਇੱਧਰ ਵੀ ਆਓ, ਬਹੁਤ ਨੁਕਸਾਨ ਹੋ ਚੁੱਕਾ, ਕਿਉਂਕਿ ਜਿਹੜਾ ਵੀ ਏਰੀਆ ਹਾਈਲਾਈਟ ਹੋ ਜਾਂਦਾ ਆ, ਉਧਰ ਸੰਸਥਾਵਾਂ ਜਾਂਦੀਆਂ ਆ, ਪਰ ਜਿਹੜਾ ਬਹੁਤ ਇਹੋ ਜਿਹੇ ਪਿੰਡ ਆ ਜਿਨ੍ਹਾਂ ਬਾਰੇ ਪਤਾ ਹੀ ਨਹੀਂ ਕਿ ਕਿੰਨਾ ਨੁਕਸਾਨ ਹੋ ਗਿਆ। ਤੇ ਇੱਧਰ ਵੀ ਸਾਡੀ ਬੇਨਤੀ ਆ ਅਲੂਵਾਲ ਪਿੰਡ ਦੀ ਪੰਚਾਇਤ ਦੀ ਕਿ ਇੱਧਰ ਵੀ ਮਦਦ ਕੀਤੀ ਜਾਵੇ।